ਮਠੰਡਾ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਣਿਆਂ ਦੇ ਵਿੱਚ ਕਾਫੀ ਦਿਨ ਕਾਫੀ ਅਰਸੇ ਤੋਂ ਕੁਝ ਦਿਨਾਂ ਤੋਂ ਦੁਕਾਨਾਂ ਵਿੱਚ ਚੋਰੀ ਹੋ ਰਹੀ ਸੀ ਇਲੈਕਟ੍ਰੋਨਿਕ ਦਾ ਸਾਮਾਨ ਜਿਵੇਂ ਲੈਪਟਾਪ ਮੋਬਾਈਲ ਵਗੈਰਾ ਤੇ ਹੋਰ ਚੀਜ਼ਾਂ ਚੋਰੀ ਹੋ ਰਹੀਆਂ ਸੀ ਤੇ ਇਹਦੀਆਂ ਸੋਸ਼ਲ ਮੀਡੀਆ ਤੇ ਵੀਡੀਓ ਵੀ ਵਾਇਰਲ ਹੋ ਰਹੀਆਂ ਸੀ ਜਾਂ ਦੋ ਬੰਦੇ ਜਾਂਦੇ ਆ ਜਾਂ ਤਿੰਨ ਬੰਦੇ ਜਾਂਦੇ ਆ ਦੁਕਾਨ ਤੋਂ ਸ਼ਰਮ ਚੋਰੀ ਕਰਕੇ ਵਾਹ ਜੰਦੇ ਨੇ ਇਹਦੇ ਵਿੱਚ ਸ਼੍ਰੀਮਾਨ ਐਸਐਸਪੀ ਸਾਹਿਬ ਮੈਡਮ ਅਮਿਤ ਕੰਡੋਲ ਜੀ ਨੇ ਤੇ ਐਸਪੀਡੀ ਸਾਹਿਬ ਨੇ ਇੱਕ ਵਿਸ਼ੇਸ਼ ਟੀਮ ਬਣਾਈ ਇੰਸਪੈਕਟਰ ਸੀਗੀ ਕਰਨ ਤੇ ਅਗਵਾਈ ਹੇਠ ਜਿਨ੍ਹਾਂ ਨੇ ਇਹਨੇ ਬੜੇ ਵਧੀਆ ਤਰੀਕੇ ਨਾਲ ਕੰਮ ਕਰਦੇ ਹੋਏ ਇਹਦੇ ਵਿੱਚ ਰਮਨਦੀਪ ਸਿੰਘ ਰਮਣਾ ਜਿਹਦਾ ਕ੍ਰਿਮినਲ ਬੈਕਗ੍ਰਾਉਂਡ ਆ ਪਹਿਲਾਂ ਵੀ ਮੁਕਾਦਮੇ ਦਰਜ ਨੇ ਤੇ ਇੱਕ ਸੁਖਚੈਨ ਸਿੰਘ ਤੇ ਇੱਕ ਹੋਰ ਨਵਾਲਗਾ ਜਿਹਦਾ ਆਪਾਂ ਨਾਂ ਨਹੀਂ ਦੱਸ ਸਕਦੇ ਉਹਨਾਂ ਨੂੰ ਗ੍ਰਫਤਾਰ ਕੀਤਾ ਵਾ ਮਕਦਮਾ ਨੰਬਰ 96 ਮਿਤੀ 23 8 24 ਨੂੰ ਥਾਣੇ ਮੋੜ ਦੇ ਕੇਸ ਦੇ ਵਿੱਚ ਇਹਨਾਂ ਕੋਲੋਂ ਤਿੰਨ ਲੈਪਟਾਪ ਡਰੋਨ ਸਭ ਤੋਂ ਵੱਡੀ ਗੱਲ ਆ ਜਿਹੜਾ ਡਰੋਨ ਮਿਲਿਆ ਵਾ ਇਹਦੀ ਦੂਰਵਰਤੋਂ ਵੀ ਕਰ ਸਕਦੇ ਸੀ ਕਿਉਂਕਿ ਇਹਦਾ ਕੋਈ ਰਿਕਾਰਡ ਨਹੀਂ ਹੈ ਮਾਰੇ ਅਨਸਰ ਨੇ ਇਹ ਇਸੀ ਤਰ੍ਹਾਂ ਵੱਖ-ਵੱਖ ਮੋਬਾਈਲ ਦੇਖੋ ਕੀ ਪੈਨ ਵਾਲੇ ਆ ਟੱਚ ਮੋਬਾਈਲ ਨੇ ਤੇ ਹੋਰ ਇਲੈਕਟ੍ਰੋਨਿਕ ਸਮਾਨ ਨੇ ਸਰ ਕਿੰਨੇ ਥਾਣੇ ਚ ਭਾਤ ਸੀ ਜਿਵੇਂ ਇੱਥੇ ਕਿਤੇ ਵਾਰਦਾਤਾਂ ਨੂੰ ਜਾਮ ਦਿੰਦੇ ਸੀ ਕਿ ਕਿੱਥੋਂ ਦੇ ਰਹਿਣ ਵਾਲੇ ਸਾਡੇ 6 ਮੁਕਦਮੇ ਤਾਂ ਜਿਹੜੇ ਦਰਜ ਸੀ ਟਰੇਸ ਹੋ ਚੁੱਕੇ ਆ ਕੁਝ ਅਸੀਂ ਵੀਡੀਓ ਹੋਰ ਜਿਹੜੀਆਂ ਸੋਸ਼ਲ ਮੀਡੀਆ ਤੇ ਪਈਆਂ ਉਹਦੇ ਅਧਾਰ ਤੇ ਵੈਰੀਫਾਈ ਕਰ ਰਹੇ ਆ ਕਿ ਕਿੱਥੇ ਕਿੱਥੇ ਇਹਨੇ ਵਾਰਦਾਤਾਂ ਕਰੀਆਂ ਨੇ ਕੈਮਰੇ ਵੀ ਮਿਲੇ ਕਿਸ ਤਰ੍ਹਾਂ ਦੇ ਮਿਲੇ ਕੈਮਰੇ ਵੀ ਮਿਲੇ ਨੇ ਹਾਂਜੀ ਪੁੱਛੋ ਚੋਰੀ ਹੋਏ ਸੀ ਕੈਮਰੇ ਤਕਨ ਤੋਂ ਇਲੈਕਟ੍ਰੋਨਿਕ ਤੋਂ ਉਹ ਵੀ ਬਹੀ ਬ੍ਰਾਂਧ ਕੀਤੇ ਨੇ ਇਹ ਨੇ ਦੂਰ ਦੂਰ ਜਾ ਕੇ ਚੋਈਆਂ ਕਰਦੇ ਸੀ ਜਿਵੇਂ ਸਰ ਇੱਕ ਮੋੜ ਪੁੱਛੋ ਕਾਫੀ ਦੂਰ ਪੈਂਦੇ ਹੈਗੇ ਨੇ ਇਹ ਦੂਰ ਦੂਰ ਜਾ ਕੇ ਇਹ ਇਲਾਕਾ ਬਦਲਦਾ ਸੀ ਜੀ ਜਿਵੇਂ ਤਲਵੰਡੀ ਗਾਲੀ ਫਿਰ ਮੋੜ ਗਾਲੀ ਫਿਰ ਪੁੱਛੋ ਚੱਲ ਗਏ ਫਿਰ ਦਿਾਲਪਰੇ ਦੀ ਰੀ ਚੱਲ ਗਏ ਇਹ ਵੱਖ-ਵੱਖ ਰੀ ਦੀ ਵਿੱਚ ਤੁਰ ਫਿਰ ਕੇ ਮਤਲਬ ਚੇਂਜ ਕਰ ਲੈਂਦੇ ਸੀ ਕਿੰਦੇ ਆਪਾਂ ਕਿੱਥੇ ਕਿੱਥੇ ਬੰਦੇ ਰਹਿਣ ਵਾਲੇ ਇਹ ਤਲਵੰਡੀ ਸਭ ਹੁੰਦੇ ਨੇ ਸਾਰੇ ਤਲਵੰਡੀ ਸਭ ਤਲਵੰਡੀ ਸਭ ਹੁੰਦੇ ਹੈ ਇਹ ਮਨਸਾ ਕੀ ਹੈ ਸਰ ਇਹਨਾਂ ਚੋਰੀ ਕਰਦੇ ਸੀ ਸ਼ੌਂਕੀਆਂ ਚੋਰੀ ਕਰਦੇ ਸੀ ਨਸ਼ੇ ਵੀ ਕਰਦੇ ਸੀ ਜਾਂ ਕੋਈ ਇਹਦੀ ਕੋਈ ਇਹ ਨਸ਼ਾ ਵੀ ਕਰਦੇ ਨੇ ਤੇ ਕੁਝ ਆਪਣਾ ਖਰਚਾ ਵਰਚਾ ਇਹ ਚੋਰੀ ਦਾ ਸਮਾਨ ਇਦੋਂ ਉਦੋਂ ਕਰਕੇ ਵੇਚ ਕੇ ਕਮਚਵਾਦੇ ਨੇ ਹੋਰ ਵੀ ਸਰ ਸਮਾਨ ਦੀ ਬਰਾਮਦਗੀ ਹੋਣ ਦੀ ਉਮੀਦ ਹੈਗੀ ਹੈ ਬਿਲਕੁਲ ਜੀ ਬਿਲਕੁਲ ਇਹਨਾਂ ਦੇ ਇੱਕ ਸਾਥੀ ਜਿਹੜਾ ਸੀ ਉਹਦੀ ਤਫਤੀਸ਼ ਚੱਲ ਰਹੀ ਹੈ ਉਹਨੂੰ ਅਸੀਂ ਕਾਬੂ ਕਰਨਾ ਤੇ ਕੋਈ ਸਾਡਾ ਸਮਾਨ ਹਜੇ ਹੋਰ ਬਰਾਮਦ ਕਰਨਾ ਬਾਕੀ ਹੈ ਇਸਨ ਕਰ ਗਏ ਹੋ ਇਹਨਾਂ ਨੂੰ ਕੋਰਟ ਦੇ ਵਿੱਚ ਰਿਮਾਂਡ ਹਾਸਲ ਕਰਕੇ ਅਸੀਂ ਅਗਲੀ ਕਾਰਵਾਈ ਕਰਾਂਗੇ ਇਹਦੇ ਵਿੱਚ ਤੁਸੀਂ ਵੀ ਕਿਡਜ਼ ਦੀ ਤਲਵੰਡੀ ਸਾਬੋ ਦੇ ਨਾਲ ਜੁੜ ਕੇ ਕਰ ਸਕਦੇ ਹੋ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਬੇਸ ਸਟਰੋਂਗ ਬਚਪਨ ਹੀ ਹੁੰਦੀ ਹੈ ਕਿਸੇ ਵੀ ਚੀਜ਼ ਨੂੰ ਸਿੱਖਣ ਤੇ ਸਮਝਣ ਦੀ ਸਹੀ ਉਮਰ ਇਸੇ ਉਮਰ ਦੇ ਵਿੱਚ ਹੀ ਮੰਦੀ ਹੈ ਕਾਬਲੀਅਤ ਕਨਸੈਪਟ ਨੂੰ ਸਮਝਣ ਤੇ ਲਰਨ ਕਰਨ ਦੀ ਜੀ ਲਰਨ ਦੇ ਨਾਲ ਜੁੜ ਕੇ ਤੁਸੀਂ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਜਰਨੀ ਨੂੰ ਕਰੋ ਸ਼ੁਰੂ ਤਾਂ ਕਿ ਤੁਹਾਡਾ ਬੱਚਾ ਇੱਥੇ ਕਰ ਸਕੇ ਜੀ ਲਾ ਕੇ ਪੜਾਈ ਵਧੇਰੇ ਜਾਣਕਾਰੀ ਲੈਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਪਰ ਕੰਟੈਕਟ ਕਰੋ